ਅਸੀਂ ਪੰਜ ਵੱਖ-ਵੱਖ ਐਫ ਆਈ ਆਰਸ ਦੇ ਵਿੱਚ ਜਿਹੜੇ ਹੈਗੇ ਨੇ ਮਲਟੀਪਲ ਜਿਹੜੇ ਹੈ ਆਪਣੇ ਮੋਟਰਸਾਈਕਲਸ ਐਂਡ ਮੋਬਾਈਲ ਫੋਨਸ ਨੇ ਜਿਹੜੇ ਉਹ ਬਰਾਮਦ ਕੀਤੇ ਨੇ। ਇਸ ਮੁਕੱਦਮੇ ਦੇ ਵਿੱਚ ਪੰਜ ਦੋਸ਼ੀ ਜਿਹੜੇ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਦੋਸ਼ੀਆਂ ਤੋਂ ਅੱਠ ਮੋਟਰਸਾਈਕਲ, ਦੋ ਐਕਟਿਵਾ ਤੇ ਛੇ ਮੋਬਾਈਲ ਫੋਨ ਬਰਾਮਦ ਹੋਏ ਨੇ, ਜੋ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਚੋਰੀ ਤੇ ਸਨੈਚ ਕੀਤੇ ਨੇ ਜੀ। ਇਹਦੇ ਵਿੱਚ ਜੀ ਸਾਡੇ ਕੋਲੇ ਮਾਨਯੋਗ ਐਸਐਸਪੀ ਸਾਹਿਬ ਤੇ ਸ਼੍ਰੀ ਦੀਪਕ ਪਾਰਿਕ ਜੀ ਅਤੇ ਸਾਡੇ ਐਸਪੀ ਸਿਟੀ ਸਾਹਿਬ ਸ਼੍ਰੀ ਹਰਬੀਰ ਅਟਵਾਲ ਜੀ ਦੀ ਅਗਵਾਈ ਦੇ ਵਿੱਚ ਜਿੰਨੀਆਂ ਸ਼ਹਿਰ ਦੇ ਵਿੱਚ ਚੋਰੀਆਂ ਤੇ ਸਨੈਚਿੰਗ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ, ਉਹਨਾਂ ਦੇ ਸੰਬੰਧ ਦੇ ਵਿੱਚ ਮੇਰੇ ਵੱਲੋਂ ਐਸਐਚਓ ਆਪਣੇ ਮਟੌਰ ਤੇ ਐਸਐਚਓ ਫੇਜ਼ ਵਨ ਦੇ ਨਾਲ ਅਸੀਂ ਜਿਹੜਾ ਹੈਗਾ ਇਹ ਪਲਾਨ ਕਰਕੇ ਇਹਨਾਂ ਦੇ ਉੱਤੇ ਅਸੀਂ ਆਪਣੇ ਸੋਰਸ ਵੀ ਕਾਇਮ ਕੀਤੇ ਹੋਏ ਸੀਗੇ ਤੇ ਇਹਦੇ ਤੇ ਕਾਰਵਾਈ ਕਰ ਰਹੇ ਸੀਗੇ। ਉਹਦੇ ਤਹਿਤ ਸਾਨੂੰ ਜਿਹੜਾ ਹੈਗਾ ਇਹਦੇ ਵਿੱਚ ਚੰਗਾ ਜਿਹੜਾ ਹੈਗਾ ਰਿਸਪਾਂਸ ਮਿਲਿਆ ਤੇ ਅਸੀਂ ਪੰਜ ਵੱਖ-ਵੱਖ ਐਫ ਆਈ ਆਰਸ ਦੇ ਵਿੱਚ ਜਿਹੜੇ ਹੈਗੇ ਨੇ ਮਲਟੀਪਲ ਜਿਹੜੇ ਹੈ ਆਪਣੇ ਮੋਟਰਸਾਈਕਲਸ ਐਂਡ ਮੋਬਾਈਲ ਫੋਨਸ ਨੇ ਜਿਹੜੇ ਉਹ ਬਰਾਮਦ ਕੀਤੇ ਨੇ। ਇਹਦੇ ਵਿੱਚ ਜੋ ਹੈ ਮੈਂ ਤੁਹਾਨੂੰ ਮੁਕੱਦਮਿਆਂ ਦਾ ਬੇਸਿਕ ਇੱਕ ਜਾਣਕਾਰੀ ਦੇ ਦਿੰਦਾ। ਮੁਕੱਦਮਾ ਨੰਬਰ ਇੱਕ ਹੈਗਾ ਇੱਕ ਸੌ ਬਵੰਜਾ, ਇੱਕ ਸੌ ਬਵੰਜਾ, ਇਹ ਹੈਗਾ ਫੇਜ਼ ਇੱਕ ਦਾ, ਦੋ ਤਿੰਨ ਦਿਨ ਪਹਿਲਾਂ ਅਸੀਂ ਲੌਂਚ ਕੀਤਾ ਸੀਗਾ। ਇਹਦੇ ਵਿੱਚ ਅੰਡਰ ਸੈਕਸ਼ਨ ਜਿਹੜਾ ਹੈਗਾ ਤਿੰਨ ਸੌ ਤਿੰਨ, ਤਿੰਨ ਸੌ ਚਾਰ ਐਂਡ ਇਕਸਠ ਬੀ ਐਨ ਐਸ ਐਂਡ ਤਿੰਨ ਸੌ ਸਤਾਰਾਂ ਬੀ ਐਨ ਐਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਲੌਂਚ ਕੀਤੀਆਂ। ਬੇਸਿਕਲੀ ਇਹ ਜੋ ਮੁਕੱਦਮਾ ਹੈਗਾ ਇਹ ਥੈਫਟ ਐਂਡ ਸਨੈਚਿੰਗ ਦੇ ਨਾਲ ਬਿਲੋਂਗ ਕਰਦਾ ਹੈ। ਇਸ ਮੁਕੱਦਮੇ ਦੇ ਵਿੱਚ ਪੰਜ ਦੋਸ਼ੀ ਜਿਹੜੇ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਤੇ ਜਿਨ੍ਹਾਂ ਦੇ ਨਾਮ ਹੈਗੇ ਨੇ ਸਤੀਸ਼ ਕੁਮਾਰ, ਜੋ ਮੋਹਾਲੀ ਦਾ ਹੀ ਰਹਿਣ ਵਾਲਾ ਹੈ, ਰਿੰਕੂ ਹੈ ਜੋ ਇਹ ਵੀ ਮੋਹਾਲੀ ਦਾ ਸੋਹਾਣੇ ਏਰੀਆ ਦਾ ਰਹਿਣ ਵਾਲਾ ਹੈ, ਸਤਪਾਲ ਹੈ ਇਹ ਵੀ ਸੋਹਾਣੇ ਦਾ, ਤੇ ਮਨਿੰਦਰ ਹੈ ਇਹ ਵੀ ਸੋਹਾਣੇ ਏਰੀਆ ਦੇ ਵਿੱਚੋਂ ਰਹਿਣ ਵਾਲਾ ਹੈ, ਅਤੇ ਇੱਕ ਸੰਜੇ ਹੈ ਇਹ ਜਿਹੜਾ ਫੇਜ਼ ਇੱਕ ਦੇ ਏਰੀਏ ਦਾ ਰਹਿਣ ਵਾਲਾ ਹੈਗਾ। ਇਹ ਪੰਜ ਦੋਸ਼ੀ ਨੇ। ਇਹਨਾਂ ਦੋਸ਼ੀਆਂ ਤੋਂ ਅੱਠ ਮੋਟਰਸਾਈਕਲ, ਦੋ ਐਕਟਿਵਾ ਤੇ ਛੇ ਮੋਬਾਈਲ ਫੋਨ ਬਰਾਮਦ ਹੋਏ ਨੇ, ਜੋ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਚੋਰੀ ਤੇ ਸਨੈਚ ਕੀਤੇ ਨੇ ਜੀ। ਇਹਦੇ ਸੰਬੰਧ ਦੇ ਵਿੱਚ ਇਹਨਾਂ ਦੀ ਸਾਰੀ ਡਿਟੇਲ ਅਸੀਂ ਸ਼ੇਅਰ ਕਰ ਰਹੇ ਹਾਂ, ਇੰਜਨ ਚੈਸੀ ਨੰਬਰ ਵੀ ਸ਼ੇਅਰ ਕਰਾਂਗੇ ਤੇ ਪਲੱਸ ਜਿਹੜੇ ਮੋਬਾਈਲ ਨੇ ਉਹਨਾਂ ਦੀ ਵੀ ਅਸੀਂ ਸਾਰਾ ਜਿਹੜਾ ਲੋਕੇਟ ਕਰਕੇ ਕਿੰਨਾ ਬੰਦਿਆਂ ਦੇ ਸਨੈਚ ਹੋਏ ਨੇ ਉਹ ਸਾਰਾ ਟਰੈਕ ਆਊਟ ਕਰਾਂਗੇ ਕਿ ਕਿੱਥੋਂ ਕਿੱਥੋਂ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਉੱਥੇ ਉਹਨਾਂ ਦੇ ਜਿਹੜੇ ਅਸਲ ਮਾਲਕ ਹੈ ਉਹਨਾਂ ਤੱਕ ਇਹਨਾਂ ਨੂੰ ਪਹੁੰਚਾਵਾਂਗੇ ਥਰੂ ਪ੍ਰੋਪਰ ਚੈਨਲ। ਤੋ ਇਹ ਹੈਗਾ ਫੇਜ਼ ਵਨ ਦੇ ਵਿੱਚ ਜਿਹੜਾ ਇੱਕ ਸਾਡਾ ਜਿਹੜਾ ਮੁਕੱਦਮਾ ਦਰਜ ਹੋਇਆ ਉਹਦਾ। ਇਸ ਦੇ ਨਾਲ ਨਾਲ ਹੀ ਮਟੌਰ ਥਾਣੇ ਦੇ ਵਿੱਚ ਜੋ ਹੈ ਉਹ ਅਸੀਂ ਚਾਰ ਵੱਖ-ਵੱਖ ਮੁਕੱਦਮੇ ਜਿਹੜੇ ਹੈਗੇ ਨੇ ਇਹਦੇ ਸੰਬੰਧ ਦੇ ਵਿੱਚ ਲੌਜ ਕੀਤੇ ਸੀਗੇ। ਇਹਦੇ ਵਿੱਚੋਂ ਇੱਕ ਮੁਕੱਦਮਾ ਨੰਬਰ ਹੈਗਾ ਇੱਕ ਸੌ ਨੱਬੇ, ਇੱਕ ਸੌ ਨੱਬੇ, ਇਹ ਚਾਰ ਅਗਸਤ ਨੂੰ ਲੌਜ ਕੀਤਾ ਗਿਆ ਸੀਗਾ, ਸਨੈਚਿੰਗ ਦਾ ਮੁਕੱਦਮਾ ਸੀਗਾ। ਇਹਦੇ ਵਿੱਚ ਇੱਕ ਜ਼ੋਮੈਟੋ ਵਾਲਾ ਸੀਗਾ ਜਿਹੜਾ ਹੈਗਾ ਲੜਕਾ, ਉਹ ਤੋਂ ਉਹਦਾ ਮੋਬਾਈਲ ਫੋਨ ਤੇ ਉਹਦਾ ਜਿਹੜਾ ਮੋਟਰਸਾਈਕਲ ਸੀਗਾ ਉਹ ਸਨੈਚ ਕਰਕੇ ਬੰਦੇ ਮੌਕੇ ਤੋਂ ਫਰਾਰ ਹੋ ਗਏ ਸੀਗੇ। ਤਾਂ ਉਹਦੇ ਉੱਤੇ ਕਾਰਵਾਈ ਕਰਦੇ ਹਾਂ ਸਾਡੇ ਵੱਲੋਂ ਇਹਦੇ 'ਚ ਜਿਹੜੇ ਤਿੰਨ ਦੋਸ਼ੀ ਨੇ, ਸਮੀਰ ਉਰਫ ਨਾਟਾ ਜੋ ਰਾਜਪੁਰੇ ਦਾ ਰਹਿਣ ਵਾਲਾ ਨੇੜੇ ਗਗਨ ਚੌਂਕ, ਰੋਹਨ ਸ਼ਰਮਾ ਜਿਹੜਾ ਹੈ ਇਹ ਵੀ ਪਟਿਆਲੇ ਦਾ ਰਹਿਣ ਵਾਲਾ ਹੈ ਅਤੇ ਬੌਬੀ ਹੈ ਜਿਹੜਾ ਇਹ ਵੀ ਰਾਜਪੁਰੇ ਦਾ ਰਹਿਣ ਵਾਲਾ ਹੈ। ਇਹ ਤਿੰਨੋਂ ਦੋਸ਼ੀਆਂ ਦੇ ਨੂੰ ਜਿਹੜਾ ਹੈਗਾ ਅਸੀਂ ਅਰੈਸਟ ਕਰਕੇ ਇਹਨਾਂ ਦੇ ਕੋਲੋਂ ਇੱਕ ਮੋਬਾਈਲ ਫੋਨ ਜਿਹੜਾ ਸਨੈਚਡ, ਇੱਕ ਮੋਬਾਈਲ ਇੱਕ ਮੋਟਰਸਾਈਕਲ ਜੋ ਇਹਨਾਂ ਨੇ ਉਹ ਤੋਂ ਖੋਹ ਕੇ ਖੋਹ ਕੀਤੀ ਸੀਗੀ, ਸਨੈਚ ਕੀਤਾ ਸੀਗਾ, ਅਤੇ ਇੱਕ ਇਹਨਾਂ ਦਾ ਉਹ ਮੋਟਰਸਾਈਕਲ ਜਿਹਤੇ ਵਾਰਦਾਤ ਕਰਨ ਆਏ ਸੀਗੇ। ਤੋ ਇਹ ਤਿੰਨੋਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹ ਬਰਾਮਦ ਕਰ ਲਈਆਂ ਗਈਆਂ ਨੇ। ਤੇ ਇਸ ਦੇ ਨਾਲ ਹੀ ਇੱਕ ਇੱਕ ਸੌ ਤਰਾਨਵੇਂ ਨੰਬਰ ਐਫ ਆਈ ਆਰ ਹੈ, ਇੱਕ ਸੌ ਤਿਰਾਨਵੇਂ, ਇਸ ਦੇ ਵਿੱਚ ਜਿਹੜਾ ਹੈਗਾ ਇਹ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਅਤੇ ਤਿੰਨ ਸੌ ਸਤਾਰਾਂ ਬੀ ਐਨ ਐਸ ਦੇ ਵਿੱਚ ਅਸੀਂ ਲੌਜ ਕੀਤੀ ਹੈ। ਇਹ ਅਠਾਰਾਂ ਅਗਸਤ ਦੀ ਐਫ ਆਈ ਆਰ ਹੈ। ਇਹਦੇ ਵਿੱਚ ਜਿਹੜੇ ਦੋਸ਼ੀ ਨੇ ਉਹ ਹੈ ਸੰਜੀਵ ਕੁਮਾਰ ਜੋ ਕਿ ਸਮਰਾਲਾ ਲੁਧਿਆਣਾ ਦਾ ਰਹਿਣ ਵਾਲਾ ਹੈਗਾ। ਇਹਦੇ ਕੋਲੋਂ ਬਰਾਮਦਗੀ ਸੀਗੀ ਇੱਕ ਲੇਡੀਜ਼ ਪਰਸ ਜਿਹਦੇ ਵਿੱਚ ਦੋ ਹਜ਼ਾਰ ਰੁਪਏ ਸੀਗੇ ਤੇ ਹੋਰ ਵਹੀਕਲਾਂ ਦੀਆਂ ਚਾਬੀਆਂ ਸੀਗੀਆਂ। ਤੋ ਇਹ ਬੰਦਾ ਜਿਹੜਾ ਹੈਗਾ ਇਹ ਸਨੈਚਿੰਗ ਕਰਕੇ ਜਿਹੜਾ ਹੈਗਾ ਚੋਰੀ ਕਰਕੇ ਪਰਸ ਦੀ ਇਹ ਜਾ ਰਿਹਾ ਸੀਗਾ, ਤੇ ਜਿੱਥੋਂ ਅਸੀਂ ਜਿਹੜਾ ਹੈ ਆਪਣੇ ਸੋਰਸ ਦੇ ਥਰੂ ਇਹਨੂੰ ਕਵਰ ਕੀਤਾ। ਫਿਰ ਇੱਕ ਸੌ ਚੁਰਾਨਵੇਂ ਨੰਬਰ ਐਫ ਆਈ ਆਰ ਹੈ ਜਿਹਦੇ ਵਿੱਚ ਜਿਹੜੀ ਚੋਰੀ ਦੀ ਹੀ ਵਾਰਦਾਤ ਲੌਜ ਹੋਈ ਹੈ ਤਿੰਨ ਸੌ ਤਿੰਨ ਤੇ ਤਿੰਨ ਸੌ ਸਤਾਰਾਂ ਬੀ ਐਨ ਐਸ ਦੇ ਵਿੱਚ, ਉੱਨੀ ਅਗਸਤ ਦੀ ਹੈਗੀ ਹੈ। ਇਹਦੇ ਵਿੱਚ ਗੁਰਪ੍ਰੀਤ ਹੈ ਜੋ ਮਛਲੀ ਕਲਾਂ ਮੋਹਾਲੀ ਦਾ ਤੇ ਰਾਜਕੁਮਾਰ ਹੈ ਜੋ ਇਹ ਖਮਾਣੋ ਫਤਿਹਗੜ੍ਹ ਸਾਹਿਬ ਦਾ। ਇਹਦੇ ਕੋਲੋਂ ਅਸੀਂ ਦੋ ਮੋਟਰਸਾਈਕਲ ਤੇ ਪੰਜ ਮੋਬਾਈਲ ਫੋਨ ਜਿਹੜੇ ਹੈਗੇ ਨੇ ਇਹ ਸਨੈਚਿੰਗ ਦੇ ਜਾਂ ਜਿਹੜੇ ਹੈਗੇ ਨੇ ਤੇ ਮੋਟਰਸਾਈਕਲ ਇਹ ਬਰਾਮਦ ਹੋਏ ਨੇ। ਇਹਨਾਂ ਦੀ ਅੱਗੇ ਅਸੀਂ ਫਰਦਰ ਇਹਦੇ ਵਿੱਚ ਵੀ ਪਤਾ ਲਗਾ ਰਹੇ ਹਾਂ ਵੀ ਜਿਸ ਜਿਸ ਦੇ ਮੋਬਾਈਲ ਮੋਬਾਈਲ ਫੋਨ ਸੀਗੇ ਜਾਂ ਮੋਟਰਸਾਈਕਲ ਸੀਗੇ ਉਹਨਾਂ ਨੂੰ ਫਰਦਰ ਅੱਗੇ ਉਹਨਾਂ ਨੂੰ ਲੋਕੇਟ ਕੀਤਾ ਜਾ ਰਿਹਾ ਜੀ। ਇਹਦੇ ਨਾਲ ਇੱਕ ਹੋਰ ਮੁਕੱਦਮਾ ਹੈ ਇੱਕ ਸੌ ਪਚਾਨਵੇਂ ਨੰਬਰ, ਇਹ ਮੁਕੱਦਮਾ ਹੈ ਇੱਕੀ ਅਗਸਤ ਦਾ। ਇਹਦੇ ਵਿੱਚ ਵੀ ਚੋਰੀ ਤਿੰਨ ਸੌ ਤਿੰਨ ਤੇ ਤਿੰਨ ਸੌ ਸਤਾਰਾਂ ਬੀ ਐਨ ਐਸ ਦਾ ਹੈਗਾ। ਇਹਦੇ ਵਿੱਚ ਵਿਕਰਮਜੀਤ ਸਿੰਘ ਹੈਗਾ ਦੋਸ਼ੀ ਦੋਸ਼ੀ ਜੋ ਫਤਿਹਗੜ੍ਹ ਸਾਹਿਬ ਦਾ ਮਾਰਵਾ ਪਿੰਡ ਦਾ ਰਹਿਣ ਵਾਲਾ ਹੈ। ਇਹਦੇ ਕੋਲੋਂ ਵੀ ਇੱਕ ਜਿਹੜਾ ਹੈਗਾ ਚੋਰੀ ਦਾ ਮੋਟਰਸਾਈਕਲ ਉਹ ਬਰਾਮਦ ਹੋਇਆ। ਸੋ ਇਸ
ਇਹ ਕੀ ਸੀਗਾ, ਇਹ ਅੱਗੇ ਕਿਸੇ ਨੂੰ ਵੇਚਦੇ ਸੀਗੇ ਜਾਂ ਪਹਿਲਾਂ ਵੀ ਇਹਨਾਂ ਦੇ ਕੋਈ ਮੁਕੱਦਮੇ ਨੇ?
ਇਹ ਸਾਰਾ ਹਜੇ ਜੀ ਤਫਤੀਸ਼ ਦੇ ਵਿੱਚ ਚੱਲ ਰਿਹਾ ਜੀ ਵਿਸ਼ਾ। ਇਹਨਾਂ ਦੇ ਵਿੱਚੋਂ ਇਹਨਾਂ ਦੇ ਕੋਲੋਂ ਪੋਜੈਸ਼ਨ ਦੇ ਵਿੱਚੋਂ ਹੀ ਹੋ ਗਏ। ਜਿਸ ਤਰ੍ਹਾਂ ਫੇਜ਼ ਇੱਕ ਵਾਲਾ ਕੇਸ ਹੈ, ਜਿਸ ਤਰ੍ਹਾਂ ਫੇਜ਼ ਇੱਕ ਵਾਲਾ ਮੁਕੱਦਮਾ ਹੈ, ਫੇਜ਼ ਇੱਕ ਦੇ ਮੁਕੱਦਮੇ ਦੇ ਵਿੱਚ ਸਾਨੂੰ ਪੰਜ ਦੋਸ਼ੀ ਮਿਲੇ ਨੇ। ਇਹ ਅੱਗੇ ਵੀ ਵਾਰਦਾਤ ਕਰਨ ਦੇ ਅੱਗੇ ਜਾ ਰਹੇ ਸੀਗੇ, ਅੱਗੇ ਵੀ ਇਹਨਾਂ ਦੀ ਪਲੈਨਿੰਗ ਹੋ ਰਹੀ ਸੀਗੀ। ਪੰਜ ਬੰਦੇ ਅਸੀਂ ਇਕੱਠੇ ਹੀ ਖੁਫੀਆ ਇਨਫੋਰਮੇਸ਼ਨ ਦੇ ਉੱਤੇ ਪਕੜੇ ਸੀਗੇ।
ਕਿੰਨੀ ਕੁ ਉਮਰ ਦੇ ਨੇ ਜਾਂ ਪੜ੍ਹੇ ਲਿਖੇ ਨੇ ਤੇ ਕਿਸ ਤਰ੍ਹਾਂ ਕਰਦੇ?
ਇਹ ਨਾਰਮਲ ਨੇ ਜੀ, ਕੋਈ ਜ਼ਿਆਦਾ ਵੈਲ ਐਜੂਕੇਟਿਡ ਨਹੀਂ ਹੈਗੇ ਜੀ, ਨਾਰਮਲ ਨੇ, ਪਲੱਸ ਟੂ ਵਗੈਰਾ, ਟੈਂਥ ਪਲੱਸ ਟੂ ਟਾਈਪ ਜਾਂ ਉਦੋਂ ਵੀ ਘੱਟ ਜਿਹੜੀਆਂ ਹੈਗੀਆਂ ਐਜੂਕੇਸ਼ਨ ਕੁਆਲੀਫਿਕੇਸ਼ਨਸ ਨੇ ਇਹਨਾਂ ਦੀਆਂ ਜੀ।
ਇਹ ਨਸ਼ੇ ਵਾਸਤੇ ਕਰਦੇ ਨੇ ਜਾਂ ਵੈਸੇ ਕਰਦੇ ਨੇ?
ਇਹ ਜਿਹੜੇ ਹੈਗੇ ਨੇ ਜੀ ਇਹ ਪੱਕੇ ਚੋਰ ਨੇ। ਇਹਨਾਂ ਦੇ ਉੱਤੇ ਪਹਿਲਾਂ ਵੀ ਜਿਹੜੇ ਹੈਗੇ ਨੇ ਉਹ ਮੈਂ ਤੁਹਾਨੂੰ ਦੱਸ ਦਿੰਦਾ, ਜਿਸ ਤਰ੍ਹਾਂ ਇੱਕ ਸੌ ਬਵੰਜਾ ਐਫ ਆਈ ਆਰ ਵਿੱਚ ਸਤੀਸ਼ ਹੈ, ਇਹਦੇ ਉੱਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਜਿਹੜੇ ਪਹਿਲਾਂ ਵੀ ਚੋਰੀ ਦੇ ਮੁਕੱਦਮੇ ਨੇ, ਪਹਿਲਾਂ ਤੋਂ ਜਿਹੜੇ ਹੈਗੇ ਨੇ ਇਹ ਵਾਰਦਾਤਾਂ ਦੇ ਵਿੱਚ ਹੈਗੇ ਨੇ। ਇਸੇ ਦੇ ਵਿੱਚ ਇੱਕ ਸਤਪਾਲ ਦੋਸ਼ੀ ਹੈਗਾ, ਇਹਦੇ ਉੱਤੇ ਵੀ ਪਹਿਲਾਂ ਇੱਕ ਚੋਰੀ ਦਾ ਮੁਕੱਦਮਾ ਦੋ ਹਜ਼ਾਰ ਤੇਈ ਦਾ ਦਰਜ ਹੈ, ਇੱਕ ਦੇ ਉੱਤੇ ਦੋ ਹਜ਼ਾਰ ਬਾਈ ਦਾ ਦਰਜ ਹੈ। ਸੰਜੇ ਹੈ, ਇਹਦੇ ਉੱਪਰ ਵੀ ਜਿਹੜਾ ਹੈਗਾ ਪਹਿਲਾਂ ਚੋਰੀ ਦੇ ਦੋ ਮੁਕੱਦਮੇ ਦਰਜ ਨੇ। ਇੱਕ ਦੋ ਸੌ ਸੱਤ ਹੈ ਜਿਹੜਾ ਇਹ ਚੋਰੀ ਦਾ ਮੁਕੱਦਮਾ ਦਰਜ ਹੈ, ਇੱਕ ਇਹਨਾਂ ਦੇ ਵਿੱਚੋਂ ਐਨ ਡੀ ਪੀ ਐਸ ਦਾ ਵੀ ਮੁਕੱਦਮਾ ਇਹਦੇ ਤੇ ਦਰਜ ਹੈਗਾ। ਬੰਦਾ ਉਹ ਨਸ਼ੇ ਦਾ ਵੀ ਹੈਗਾ ਉਹਦੇ ਵਿੱਚ ਕੰਜ਼ਿਊਮਰ ਇੱਕ।
ਮੋਡਸ ਆਪਰੈਂਡੀ ਕੀ ਰਹਿੰਦੀ ਸੀ, ਕਿਵੇਂ ਕੀਤਾ ਜਾਂਦਾ?
ਬੇਸਿਕਲੀ ਜੀ ਜ਼ਿਆਦਾਤਰ ਇਹ ਰਹਿੰਦਾ ਸੀਗਾ ਕਿ ਜਿਹੜਾ ਵੀ ਕੋਈ ਅਬੰਡੈਂਟ ਮੋਟਰਸਾਈਕਲ ਜਿਹੜਾ ਹੈਗਾ ਕੋਈ ਮਿਲਦਾ ਹੈ ਤਾਂ ਉਹਨੂੰ ਇਹ ਟਾਰਗੇਟ ਕਰਦੇ ਨੇ, ਜ਼ਿਆਦਾਤਰ ਅਬੰਡੈਂਟ ਨੂੰ ਟਾਰਗੇਟ ਕਰਦੇ ਨੇ। ਬਟ ਸਨੈਚਿੰਗ ਦੀਆਂ ਵੀ ਵਾਰਦਾਤਾਂ ਹੈਗੀਆਂ ਨੇ, ਜਿੱਥੇ ਸੁਨਸਾਨ ਏਰੀਆ ਦੇ ਵਿੱਚ ਇਹਨੂੰ ਲੱਗਦਾ ਹੈ ਕਿ ਕਿਤੇ ਇਹ ਚੀਜ਼ ਨੂੰ ਅੰਜਾਮ ਦਿੱਤਾ ਜਾ ਸਕਦਾ ਤਾਂ ਉੱਥੇ ਸਨੈਚਿੰਗ ਦੇ ਵੀ ਚਲੇ ਜਾਂਦੇ ਨੇ ਜੀ।
ਪਾਰਟਿਕੂਲਰ ਏਰੀਆ ਕੋਈ ਟਾਰਗੇਟ ਕੀਤਾ ਸੀ ਇਹਨਾਂ ਨੇ ਜਾਂ ਸਾਰੇ ਮੋਹਾਲੀ 'ਚ ਹੀ ਕੀਤੇ ਨੇ ਜਾਂ ਬਾਹਰ ਵੀ ਕੀਤੇ ਨੇ?
ਇਹਦੇ 'ਚ ਇਹ ਹੈ ਜੀ, ਐਜ਼ ਆਫ now ਜਿਹੜਾ ਹੈਗਾ ਅਸੀਂ ਮੋਹਾਲੀ ਦੀਆਂ ਵਾਰਦਾਤਾਂ ਦੇ ਹਿਸਾਬ ਨਾਲ ਕੀਤਾ ਹੈ। ਹੁਣ ਜਿਹੜੀਆਂ ਰਿਕਵਰੀਆਂ ਸਾਥੋਂ ਹੋਈਆਂ ਨੇ ਉਹਦੇ ਵਿੱਚ ਇਹਨਾਂ ਵੱਲੋਂ ਅਲੱਗ-ਅਲੱਗ ਚੀਜ਼ਾਂ ਆਈਆਂ ਨੇ ਸਾਹਮਣੇ। ਕੋਈ ਕਹਿ ਰਿਹਾ ਕਿ ਅਸੀਂ ਮੁੱਲਾਂਪੁਰ ਦੇ ਏਰੀਏ 'ਚੋਂ, ਕੋਈ ਕਹਿੰਦਾ ਕੋਈ ਫਤਿਹਗੜ੍ਹ ਦੇ ਏਰੀਏ ਦੇ ਵਿੱਚੋਂ। ਉਹ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਜਦੋਂ ਅਸੀਂ ਮੋਟਰਸਾਈਕਲ ਦੀ ਜਿਹੜੀਆਂ ਹੈਗੀਆਂ ਨੇ ਓਨਰਸ਼ਿਪ ਕਲੀਅਰ ਕਰਾਂਗੇ, ਮੋਬਾਈਲ ਫੋਨਸ ਦੀਆਂ ਜਿਹੜੀਆਂ ਓਨਰਸ਼ਿਪ ਕਲੀਅਰ ਹੋਏਗੀ ਤਾਂ ਪਤਾ ਲੱਗੇਗਾ ਕਿ ਵਾਰਦਾਤਾਂ ਕਿੱਥੇ ਕਿੱਥੇ ਤੱਕ ਹੋਈਆਂ।
ਟੋਟਲ ਕਿੰਨੇ ਬੰਦੇ ਆ?
ਇਹਦੇ ਵਿੱਚ ਜੀ ਟੋਟਲ ਹੋ ਗਏ ਪੰਜ ਤੇ ਤਿੰਨ ਅੱਠ, ਨੌ, ਦਸ, ਗਿਆਰਾਂ, ਬਾਰਾਂ ਦੋਸ਼ੀ ਅਰੈਸਟ ਹੋਏ ਨੇ ਜੀ। ਬਾਰਾਂ ਦੋਸ਼ੀ ਅਰੈਸਟ ਨੇ ਪੰਜ ਮੁਕੱਦਮਿਆਂ ਦੇ ਵਿੱਚ, ਤੇ ਜਿਨ੍ਹਾਂ ਦੇ ਵਿੱਚੋਂ ਕੁੱਲ ਸਾਨੂੰ ਪੰਦਰਾਂ ਮੋਟਰਸਾਈਕਲ, ਬਾਰਾਂ ਮੋਬਾਈਲ ਫੋਨ, ਇੱਕ ਪਰਸ ਤੇ ਕੁਝ ਖੁੱਲ੍ਹੀਆਂ ਚਾਬੀਆਂ ਬਰਾਮਦ ਹੋਈਆਂ ਨੇ।